Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ punjab updates 'ਚ ਤੁਹਾਡਾ ਸਵਾਗਤ ਕਰਦਾ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਮੁਹੱਈਆ ਕਰਾਉਣ ਦੇ ਮਕਸਦ ਨਾਲ ਮੁੱਖ ਮੰਤਰੀ ਸਿਹਤ ਯੋਜਨਾ ਅਧੀਨ ਕੈਂਪਾਂ ਦੀ ਲੜੀ ਜਾਰੀ ਹੈ। ਇਸੇ ਕੜੀ ਤਹਿਤ ਅੱਜ ਪਿੰਡ ਮਿੱਡਾ ਵਿਖੇ ਮੁੱਖ ਮੰਤਰੀ ਸਿਹਤ ਯੋਜਨਾ ਕੈਂਪ ਦਾ ਆਯੋਜਨ ਕੀਤਾ ਗਿਆ। ਪਿੰਡ ਮਿੱਡਾ ਵਿਖੇ ਲੱਗੇ ਇਸ ਸਿਹਤ ਕੈਂਪ ਦਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਸਿਹਤ ਖੇਤਰ 'ਚ ਇਤਿਹਾਸਕ ਕਦਮ ਚੁੱਕ ਰਹੀ ਹੈ, ਤਾਂ ਜੋ ਹਰ ਵਰਗ ਦੇ ਲੋਕਾਂ ਨੂੰ ਮੁਫਤ ਅਤੇ ਮਿਆਰੀ ਇਲਾਜ ਦੀ ਸਹੂਲਤ ਮਿਲ ਸਕੇ। ਕੈਂਪ ਦੌਰਾਨ ਲੋਕਾਂ ਦੇ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਬਣਾਏ ਗਏ ਅਤੇ ਵੱਖ-ਵੱਖ ਬਿਮਾਰੀਆਂ ਦੀ ਮੁਫਤ ਜਾਂਚ ਕੀਤੀ ਗਈ। ਡਾਕਟਰਾਂ ਦੀ ਮਾਹਿਰ ਟੀਮ ਵੱਲੋਂ ਲੋਕਾਂ ਨੂੰ ਸਿਹਤ ਸੰਬੰਧੀ ਜਾਗਰੂਕ ਕੀਤਾ ਗਿਆ।
ਇੱਕ ਬਹੁਤ ਵੱਡੀ ਲੋੜ ਹੈ ਜਿਹੜੀ ਸਾਡੀ ਸੰਸਾਰੀ ਜੀਵਨ ਵਿੱਚ ਜਿਉਣ 'ਚ। ਪਰਮਾਤਮਾ ਅੱਗੇ ਆਪਾਂ ਸਾਰੇ ਸੁੱਖ ਮੰਗਦੇ ਹਾਂ ਕਿ ਤੰਦਰੁਸਤੀਆਂ ਬਖਸ਼ੇ, ਪਰ ਜੀਵਨ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਇਹੋ ਜਿਹਾ ਜ਼ਿੰਦਗੀ ਸਾਹਮਣਾ ਕਰਨਾ ਪੈਂਦਾ ਜਿੱਥੇ ਡਾਕਟਰਾਂ ਦਾ ਆਸਰਾ ਲੈਣਾ ਪੈਂਦਾ ਹੈ। ਹੌਲੀ ਹੌਲੀ ਸਮਾਂ ਇਸ ਤਰ੍ਹਾਂ ਦਾ ਹੋ ਗਿਆ ਕਿ ਇਲਾਜ ਬਹੁਤ ਮਹਿੰਗੇ ਹੋ ਗਏ। ਇਹਨੂੰ ਚੰਗੇ ਸਮੇਂ ਪਰਿਵਾਰ ਹੈ ਜਿਹੜੇ, ਉਹਦੇ ਵਾਸਤੇ ਵੀ ਔਖੀ ਗੱਲ ਹੈ, ਜਿਹੜੇ ਥੋੜਾ ਜਿਹਾ ਵੀ ਔਖ ਦੀ ਘੜੀ ਵਿੱਚ ਹੈ ਜਾਂ ਕਬੀਲਦਾਰੀ ਰੋਜ਼ ਦੀ ਚੱਲ ਰਹੀ ਹੈ ਜਾਂ ਮਜ਼ਦੂਰੀ ਹੀ ਕਰਦੇ ਵਿਚਾਰੇ, ਉਹਨਾਂ ਵਾਸਤੇ ਬਹੁਤ ਔਖੀ ਗੱਲ ਹੈ। ਸੋ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਪ੍ਰਤੀ ਲੋਕ ਹਿੱਤ ਵਿੱਚ ਜਿਹੜੀਆਂ ਪਹਿਲੀ ਛੇ ਸੌ ਯੂਨਿਟ ਬਿਜਲੀ ਜਿਹੜੀ ਸਾਰੇ ਹੀ ਪਰਿਵਾਰਾਂ ਨੂੰ, ਕੋਈ ਵਿਤਕਰਾ ਨਹੀਂ, ਉਹਦੇ ਵਿੱਚ ਜੇ ਅਸੀਂ ਛੇ ਸੌ ਯੂਨਿਟ ਵਿੱਚ ਰੱਖਦੇ ਹਾਂ, ਜ਼ੀਰੋ ਬਿੱਲ ਆਉਂਦਾ ਹੈ। ਔਰ ਕਦੇ ਤੁਸੀਂ ਇਹ ਗੱਲ ਕਹੇ ਬਿਨਾਂ ਰਿਹਾ ਵੀ ਨਹੀਂ ਜਾਂਦਾ ਕਿ ਆਪਾਂ ਵੇਖਦੇ ਸੀ ਤੇ ਮੀਟਰ ਲਵਾਉਣਾ ਹੁੰਦਾ ਨਾ, ਤਾਂ ਪਹਿਲਾਂ ਕਿਸੇ ਦੀ ਨਾ ਕਿਸੇ ਦੀ ਲੱਤ ਦੇ ਥੱਲੋਂ ਦੀ ਲੰਘਣਾ ਪੈਂਦਾ ਸੀ, ਫੇਰ ਇੱਕ ਬੰਦਾ ਧਿਆਨ ਦਿੰਦਾ ਸੀ। ਔਰ ਇਹਦੇ ਵਿੱਚ ਕੋਈ ਵਿਤਕਰਾ ਨਹੀਂ, ਅਕਾਲੀ ਹੈ, ਕਾਂਗਰਸੀ ਹੈ, ਬੀਜੇਪੀ ਵਾਲਾ ਹੈ, ਆਮ ਆਦਮੀ ਪਾਰਟੀ ਵਾਲਾ, ਕੋਈ ਉਹਦੇ 'ਚ ਨਹੀਂ, ਹਰ ਇੱਕ ਵਾਸਤੇ ਉਹ ਬਰਾਬਰ ਦਾ ਕਾਨੂੰਨ ਹੈ। ਨਹਿਰੀ ਪਾਣੀ ਦੀ ਗੱਲ ਤਕਰੀਬਨ ਤੱਕ ਹਰੇਕ ਖੇਤ ਤੱਕ ਪਹੁੰਚਾਉਣ ਦੀ ਮਾਨ ਸਾਹਿਬ ਨੇ ਗੱਲ ਕਹੀ ਸੀ। ਚਾਹੇ ਇਹ ਕੰਮ ਬਹੁਤ ਔਖਾ ਸੀ, ਬਹੁਤ ਅਸੀਂ ਤਾਂ ਸਤਾਈ ਅਠਾਈ ਪਰਸੈਂਟ ਪਾਣੀ ਵਰਤ ਰਹੇ ਸਨ, ਅੱਜ ਜਿਹੜਾ ਰੇਟ ਚੌਂਹਠ ਪਰਸੈਂਟ ਤੇ ਲੈ ਆਂਦਾ ਹੌਲੀ ਹੌਲੀ ਸਾਰਾ ਸਾਰੇ ਖੇਤਾਂ ਤੱਕ, ਕਿਉਂਕਿ ਜਿਹੜਾ ਨਹਿਰੀ ਪਾਣੀ ਇੱਕ ਵੱਡਾ ਸਾਡੀ ਜ਼ਮੀਨ ਲਈ ਵਰਦਾਨ। ਬਹੁਤ ਸਾਰੀਆਂ ਜਿਹੜੀਆਂ ਜਿਹੜੇ ਤੱਤ ਨਵੇਂ ਪਰ ਧਰਤੀ ਵਿੱਚ ਆ ਜਾਂਦੇ ਆ, ਮਾੜਿਆਂ ਨੂੰ ਧੋ ਦਿੰਦਾ ਹੈ। ਸੜਕਾਂ ਦਾ ਜਿਹੜਾ ਕਿ ਚਾਰ ਹਜ਼ਾਰ ਕਰੋੜ ਰੁਪਈਆ ਉਨੱਤੀ ਸੌ ਪਹਿਲਾਂ ਚਾਰ ਚਾਰ ਹਜ਼ਾਰ ਹੋਰ ਮਨਜ਼ੂਰ ਕਰਵਾ ਕੇ ਦਿੱਤਾ ਹੈ, ਉਹਦੇ ਤੇ ਵੀ ਜਲਦੀ ਕਿ ਕੁਛ ਨਵੀਆਂ, ਕੁਛ ਚੌੜੀਆਂ, ਕੁਛ ਦਾ ਨਵੀਨੀਕਰਨ ਵਾਸਤੇ। ਇੱਕ ਜਿਹੜੀ ਗੱਲ ਇਲਾਜ ਦੀ ਸੀ, ਪੰਜ ਲੱਖ ਵਾਲਾ ਕਾਰਡ ਹੁੰਦਾ ਸੀ, ਸੈਂਟਰ ਗਵਰਨਮੈਂਟ ਵਾਲਿਆਂ ਦਾ ਹੁੰਦਾ ਸੀ, ਜਿਹੜਾ ਆਯੁਸ਼ਮਾਨ ਕਹਿੰਦੇ ਸੀਗੇ, ਤੇ ਉਹ ਬਹੁਤ ਲੋਕਾਂ ਦੇ ਘੱਟ ਕੰਮ ਆਉਂਦਾ ਸੀ, ਬਹੁਤ ਸਾਰੇ ਅੜਿੱਕੇ ਪੈ ਜਾਂਦੇ ਸਨ। ਇਹਨੂੰ ਬਹੁਤ ਸੌਖਾ ਕਰ ਦਿੱਤਾ ਹੈ ਕਿ ਤੁਹਾਡਾ ਆਧਾਰ ਕਾਰਡ ਤੇ ਇੱਕ ਤੁਹਾਡਾ ਵੋਟਰ ਕਾਰਡ, ਘਰ ਦੇ ਮੁਖੀ ਨੂੰ ਦਸ ਲੱਖ ਰੁਪਏ ਦਾ ਪੰਜਾਬ ਸਰਕਾਰ ਦਾ ਜਿਹੜਾ ਹੈ ਸਿਹਤ ਯੋਜਨਾ ਨਾਲ ਸਿਹਤ ਬੀਮਾ ਲਾ ਲਈਏ, ਜਿਹਦੇ ਚ ਆਪਣੇ ਨੇੜੇ ਮੁਕਤਸਰ ਸਾਹਿਬ ਦੇ ਨਾਲ ਸਾਰੇ ਜਿਹੜੇ ਛੱਬੀ ਹਸਪਤਾਲ ਅਤੇ ਬਠਿੰਡੇ ਦੇ ਕਿੰਨੇ?
ਉਣਾਨਵੇਂ ਜੀ, ਉਣਾਨਵੇਂ।
ਬਠਿੰਡੇ ਦੇ ਤਕਰੀਬਨ ਨੱਬੇ ਹਸਪਤਾਲ, ਉੱਥੇ ਹਸਪਤਾਲ ਜ਼ਿਆਦੇ ਉਹ ਵੀ ਸ਼ਾਮਲ ਕੀਤੇ ਗਏ ਆ, ਸਰਕਾਰੀ ਹਸਪਤਾਲ ਹੈ।
Punjab update 'ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।